ਜਦੋਂ ਸਤਿਗੁਰਾਂ ਦੇ ਪਾਵਨ ਇਤਿਹਾਸ ਨੂੰ ਪੜ੍ਹੀਏ, ਗੁਰੂ ਰਾਮਦਾਸ ਪਾਤਸ਼ਾਹ ਦੇ ਤਿੰਨ ਸਪੁੱਤਰ ਨੇ ਸਾਧ ਸੰਗਤ, ਜਿਨ੍ਹਾਂ ਦੇ ਵਿੱਚੋਂ ਸਭ ਤੋਂ ਵੱਡੇ ਬਾਬਾ ਪ੍ਰਿਥੀ ਚੰਦ, ਦੂਜੇ ਨੰਬਰ ਤੇ ਬਾਬਾ ਮਹਾਦੇਵ ਤੇ ਉਮਰ ਕਰਕੇ ਸਭ ਤੋਂ ਛੋਟੇ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ। ਇਤਿਹਾਸਕ ਪੱਖ ਹੈ ਕਿ ਜਦੋਂ ਲਾਹੌਰ ਦੀ ਧਰਤੀ ਤੋਂ ਸਿਹਾਰੀ ਮਲ ਜੀ ਵੱਲੋਂ ਪੁੱਤਰ ਦੇ ਵਿਆਹ ਵਾਸਤੇ ਗੁਰੂ ਰਾਮਦਾਸ ਪਾਤਸ਼ਾਹ ਨੂੰ ਬੇਨਤੀ ਕੀਤੀ ਤੇ ਉੱਥੇ ਬਾਬਾ ਪ੍ਰਿਥੀ ਚੰਦ ਜੀ ਇਹ ਕਹਿ ਕੇ ਇਨਕਾਰ ਕਰਦੇ ਨੇ ਕਿ ਮੈਂ ਲਾਹੌਰ ਦੀ ਧਰਤੀ ਤੇ ਨਹੀਂ ਜਾ ਸਕਦਾ, ਕਿਉਂਕਿ ਉਸ ਸਥਾਨ ਤੇ ਗਰਮੀ ਬੜੀ ਪੈਂਦੀ ਹੈ। ਸਤਿਗੁਰ ਪਾਤਸ਼ਾਹ ਮਹਾਰਾਜ, ਮੇਰੇ ਕੋਲ ਏਡੀ ਗਰਮੀ ਨਹੀਂ ਸਹਾਰੀ ਜਾਂਦੀ। ਤੇ ਸਤਿਗੁਰ ਪਾਤਸ਼ਾਹ ਫਿਰ ਬਾਬਾ ਮਹਾਦੇਵ ਜੀ ਨੂੰ ਜ਼ਿਕਰ ਕਰਦੇ ਨੇ, ਉਹ ਕਹਿੰਦੇ ਮੈਨੂੰ ਖੁਸ਼ੀ ਤੇ ਗਮੀ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ। ਪਰ ਗੁਰੂ ਅਰਜਨ ਸਾਹਿਬ ਮਹਾਰਾਜ ਇੱਥੋਂ ਤੱਕ ਕਹਿੰਦੇ ਨੇ, ਮਹਾਰਾਜ ਇਹ ਤੇ ਬੜਾ ਸੌਖਾ ਜਿਹਾ ਕਾਰਜ ਦੱਸਿਆ ਹੈ, ਜੇ ਕਿਤੇ ਸਿਰ ਵੀ ਦੇਣਾ ਪੈਂਦਾ ਨਾ ਪਾਤਸ਼ਾਹ, ਤੁਹਾਡਾ ਹੁਕਮ ਮੰਨਣ ਵਿੱਚ ਮੈਨੂੰ ਬੜੀ ਖੁਸ਼ੀ ਹੁੰਦੀ। ਇਹ ਤੋਂ ਕਾਜ ਸੁਗਮ ਹੈ ਮੋਹੇ, ਤਹਾਂ ਪਠਾਵੋ ਜਾਂ ਆਨੰਦ ਹੋਏ। ਜਿੱਥੇ ਆਨੰਦ ਨੇ, ਬੜੀਆਂ ਖੁਸ਼ੀਆਂ ਨੇ, ਵਿਆਹ ਦੇ ਕਾਰਜਾਂ ਵਾਸਤੇ ਭੇਜ ਰਹੇ ਹੋ, ਪਰ ਪਾਤਸ਼ਾਹ ਜਿੱਥੇ ਕਿਤੇ ਜੀਵਨ ਵੀ ਲੇਖੇ ਵਿੱਚ ਲਾਉਣਾ ਪਵੇ, ਜੇ ਹੁਕਮ ਕਰੋਗੇ ਮੈਂ ਸਤਿਗੁਰ ਅੱਗੇ ਸੀਸ ਭੇਟ ਦਿਓ। ਜੇ ਸਤਿਗੁਰ ਸੱਚ ਹੈ ਭਾਵੇ ਮਹਾਰਾਜ ਤੁਹਾਡਾ ਹੁਕਮ ਤੇ ਹੋਵੇ, ਮੈਂ ਹੱਸ ਕੇ ਉਹਨਾਂ ਬਚਨਾਂ ਦੇ ਅਨੁਸਾਰ ਸਿਰ ਦੇਣ ਵਾਸਤੇ ਵੀ ਤਿਆਰ ਹਾਂ। ਮੈਂ ਸੰਖੇਪ ਜਿਹੀ ਅਰਜ਼ ਕਰਕੇ ਕੇਵਲ ਸ਼ਬਦ ਦੀ ਵਿਚਾਰ ਵਿੱਚੋਂ ਆ ਨੁਕਤਾ ਸਾਂਝਾ ਕਰਨ ਲੱਗਾ ਕਿ ਗੁਰੂ ਨਾਲ ਮਿਲਣਾ ਕਿਸ ਰੂਪ ਵਿੱਚ। ਹੁਣ ਇੱਧਰ ਮਹਾਰਾਜ ਗੁਰੂ ਅਰਜਨ ਸਾਹਿਬ, ਮੈਂ ਸ਼ਬਦ ਵਰਤ ਰਿਹਾ, ਗੁਰਤਾ ਗੱਦੀ ਤੇ ਭਾਵੇਂ ਨਹੀਂ ਬਿਰਾਜਮਾਨ ਹੋਏ, ਪਰ ਉਹਨਾਂ ਦੀ ਬਾਬਤ ਭੱਟਾਂ ਨੇ ਜ਼ਿਕਰ ਜ਼ਰੂਰ ਕੀਤਾ, ਤੈਂ ਜਨਮਤ ਗੁਰਮਤ ਬ੍ਰਹਮ ਪਛਾਣਿਓ, ਕਿ ਜਨਮ ਤੋਂ ਹੀ ਬ੍ਰਹਮ ਗਿਆਨੀ ਸੀ ਮਹਾਰਾਜ ਗੁਰੂ ਅਰਜਨ ਸਾਹਿਬ। ਤੇ ਲਾਹੌਰ ਦੀ ਧਰਤੀ ਤੇ ਚਲੇ ਗਏ ਤੇ ਬਾਬਾ ਪ੍ਰਿਥੀ ਚੰਦ ਉੱਥੇ ਚਾਲ ਖੇਡਦਾ ਸੀ ਕਿ ਅਸਲ ਵਿੱਚ ਗੁਰੂ ਅਰਜਨ ਸਾਹਿਬ ਕਿਤੇ ਦੂਰ ਹੋ ਜਾਣ, ਪਾਸੇ ਹੋ ਜਾਣ, ਮੈਂ ਗੁਰੂ ਰਾਮਦਾਸ ਪਾਤਸ਼ਾਹ ਦੇ ਨੇੜੇ ਨੇੜੇ ਰਵਾਂਗਾ ਤੇ ਸ਼ਾਇਦ ਗੁਰੂ ਦੀਆਂ ਖੁਸ਼ੀਆਂ, guru da milap ਹਾਸਲ ਕਰ ਲਵਾਂਗਾ। ਪਰ ਸਤਿਗੁਰੂ ਪਾਤਸ਼ਾਹ ਮਹਾਰਾਜ ਦੇ ਨੇੜੇ ਨੇੜੇ ਹੋ ਕੇ ਬੜੀਆਂ ਚਤਰਾਈਆਂ, ਸਿਆਣਪਾਂ, ਚਲਾਕੀਆਂ ਨਾਲ ਮਹਾਰਾਜ ਦੀ ਨੇੜਤਾ ਹਾਸਲ ਕਰਨ ਦਾ ਯਤਨ ਕਰਦਾ ਹੈ। ਇੱਥੋਂ ਤੱਕ ਕਿ ਚਿੱਠੀਆਂ ਵੀ ਜਿਹੜੀਆਂ ਗੁਰੂ ਅਰਜਨ ਸਾਹਿਬ ਨੇ ਭੇਜੀਆਂ ਉਹ ਵੀ ਲੁਕਾ ਲੈਂਦਾ ਹੈ। ਪਰ ਇਹ ਗੱਲ ਨਾ ਸਮਝ ਸਕਿਆ ਕਿ ਮਹਾਰਾਜ ਦੀ ਬਾਣੀ ਇਹ ਗੱਲ ਸਮਝਾਉਂਦੀ ਹੈ, ਗੁਰ ਸਭਾ ਏਵ ਨਾ ਪਾਈਐ। guru da milap ਇਸ ਤਰ੍ਹਾਂ ਨਹੀਂ ਮਿਲਦਾ, ਨਾ ਨੇੜੇ ਨਾ ਦੂਰ, ਕਿ ਕੌਣ ਕਿੰਨਾ ਮਹਾਰਾਜ ਦੇ ਨੇੜੇ ਹੋ ਕੇ ਬੈਠਿਆ ਹੈ ਤੇ ਕੌਣ ਕਿੰਨਾ ਕੋ ਦੂਰ ਹੈ। ਸਤਿਗੁਰੂ ਕਿੰਨਾਂ ਨੂੰ ਮਿਲਦਾ? ਨਾਨਕ ਸਤਿਗੁਰ ਤਾਂ ਮਿਲੈ ਜਾਂ ਮਨ ਰਹੈ ਹਜੂਰ। ਸਤਿਗੁਰੂ ਉਹਨਾਂ ਨੂੰ ਮਿਲਦਾ ਹੈ ਜਿਨ੍ਹਾਂ ਦਾ ਮਨ ਗੁਰੂ ਦੇ ਕੋਲ ਹਾਜ਼ਰ ਨਾਜ਼ਰ ਹੈ, ਜਿਹੜੇ ਮਨ ਕਰਕੇ ਗੁਰੂ ਨਾਲ ਜੁੜੇ ਹੋਏ ਆ। ਸਰੀਰ ਕਰਕੇ ਤੇ ਬਹੁਤ ਲੋਕ ਮਹਾਰਾਜ ਦੇ ਕੋਲ ਬੈਠੇ ਨੇ। ਬਾਬਾ ਪ੍ਰਿਥੀ ਚੰਦ ਬਹੁਤਾ ਨੇੜੇ ਰਹਿੰਦੇ ਐ, ਪਰ ਸੱਚ ਜਾਣਿਓ ਨੇੜੇ ਹੋ ਕੇ ਵੀ ਉਹਨਾਂ ਦੀ ਅਵਸਥਾ ਉਸ ਬਾਂਸ ਵਰਗੀ ਸੀ ਜਿਹੜੇ ਬਾਂਸ ਨੂੰ ਹੰਕਾਰ ਸੀ ਮੈਂ ਬੜਾ ਉੱਚਾ।
ਮੈਂ ਬੜਾ ਲੰਮਾ, ਪਰ ਚੰਦਨ ਦੇ ਦਰਖਤ ਦੇ ਕੋਲ ਹੋ ਕੇ ਉਹ ਬਾਂਸ ਕਦੀ ਸੁਗੰਧੀ ਨਹੀਂ ਹਾਸਲ ਕਰਦਾ। ਆਲੇ ਦੁਆਲੇ ਦੀ ਸਾਰੀ ਵਨਸਪਤੀ ਸੁਗੰਧਿਤ ਹੋ ਜਾਂਦੀ ਹੈ। ਕਬੀਰ ਬਾਂਸ ਬਡਾਈ ਬੁੱਢਿਆ ਇਉ ਮਤ ਡੂਬੋ ਕੋਏ, ਚੰਦਨ ਕੈ ਨਿਕਟੈ ਬਸੈ ਬਾਂਸ ਸੁਗੰਧ ਨਾ ਹੋਏ। ਉਸ ਬਾਂਸ ਵਿੱਚ ਸੁਗੰਧੀ ਨਹੀਂ ਹੁੰਦੀ। ਕਈ ਵਾਰ ਕੋਲ ਹੋ ਕੇ ਵੀ ਮਨੁੱਖ ਗੁਰੂ ਕੋਲੋਂ ਦੂਰ ਹੋ ਜਾਂਦੇ ਆ, ਪਰ ਸਤਿਗੁਰੂ ਕਹਿੰਦੇ ਜਿਨ੍ਹਾਂ ਨੂੰ ਗੁਰੂ ਮਿਲ ਪੈਂਦਾ ਹੈ ਨਾ, ਉਹ ਹਮੇਸ਼ਾ ਹੀ ਪਰਮੇਸ਼ਰ ਦੀ ਸਿਫਤੋ ਸਲਾਹ ਕਰਦੇ ਨੇ। ਗੁਰੂ ਨੂੰ ਮਿਲਣ ਦੀ ਅਵਸਥਾ ਜਦੋਂ ਰੋਜ਼ ਅੰਮ੍ਰਿਤ ਬਾਣੀ ਸੁਖਮਨੀ ਸਾਹਿਬ ਦੀ ਆਪਾਂ ਪੜ੍ਹਦੇ ਹਾਂ, ਤੇ ਸਤਿਗੁਰਾਂ ਨੇ ਉਹਦੇ 'ਚ ਬੜਾ ਪਿਆਰਾ ਬਚਨ ਕੀਤਾ ਕਿ ਜਿਹੜਾ ਗੁਰੂ ਨੂੰ ਮਿਲਦਾ ਹੈ, ਗੁਰੂ ਦੇ ਨਾਲ ਜੁੜ ਜਾਂਦਾ, ਉਹਦੇ ਜੀਵਨ 'ਚ ਕੀ ਕੀ ਬਰਕਤਾਂ ਆਉਂਦੀਆਂ ਨੇ। ਸਤਿਗੁਰੂ ਪਾਤਸ਼ਾਹ ਕਹਿੰਦੇ ਜਿਹੜਾ ਗੁਰੂ ਨਾਲ ਮਿਲਿਆ ਹੋਵੇ, ਗੁਰੂ ਤਰਸ ਕਰਦਾ ਹੈ। ਗੁਰ ਕੈ ਗ੍ਰਹਿ ਸੇਵਕ ਜੋ ਰਹੈ, ਜਿਹੜਾ ਗੁਰੂ ਦੇ ਘਰ ਵਿੱਚ ਸੇਵਕ ਰਹਿੰਦਾ ਹੈ, ਗੁਰ ਕੀ ਆਗਿਆ ਮਨ ਮੈਂ ਸਹੈ। ਉਹ ਗੁਰੂ ਦੇ ਬਚਨਾਂ ਨੂੰ ਸਤ ਬਚਨ ਸਤ ਬਚਨ ਕਰਕੇ ਮੰਨਦਾ ਹੈ। ਆਪਸ ਕਉ ਕਰ ਕਛ ਨਾ ਜਨਾਵੈ, ਕਦੀ ਆਪਣਾ ਆਪਾ ਨਹੀਂ ਜਣਾਉਂਦਾ। ਹਰ ਹਰ ਨਾਮ ਹਿਰਦੈ ਸਦ ਧਿਆਵੈ, ਮਨ ਵੇਚੈ ਸਤਿਗੁਰ ਕੇ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਸੇਵਾ ਕਰਤ ਹੋਏ ਨਿਹਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਸੇਵਾ ਵੀ ਕਰਦਾ ਹੈ, ਬਾਣੀ ਵੀ ਪੜ੍ਹਦਾ ਹੈ, ਕਦੀ ਆਪਣਾ ਆਪਾ ਨਹੀਂ ਜਣਾਉਂਦਾ, ਕਦੀ ਮੈਂ ਮੈਂ ਨਹੀਂ ਕਰਦਾ। ਅਸਲ ਵਿੱਚ ਉਹ ਮਨੁੱਖ ਗੁਰੂ ਨੂੰ ਮਿਲੇ ਨੇ। ਗੁਰੂ ਨੂੰ ਮਿਲਣ ਦੀਆਂ ਵਡਿਆਈਆਂ ਕਦੀ ਭਾਈ ਗੁਰਦਾਸ ਜੀ ਕੋਲੋਂ ਪੁੱਛੀਏ ਕਿ ਗੁਰੂ ਨੂੰ ਮਿਲਣਾ ਕਿੰਨਾ ਜ਼ਰੂਰੀ ਹੈ। ਕਹਿੰਦੇ ਜਿਵੇਂ ਕੋਈ ਕੱਪੜੇ ਆਪਾਂ ਪਾਉਂਦੇ ਆ ਨਾ, ਬੜੇ ਕੀਮਤੀ ਕੱਪੜੇ ਬਾਜ਼ਾਰ ਤੋਂ ਲੈ ਕੇ ਆਈਏ, ਉਹ ਦਿਹਾੜੀ ਇੱਕ ਕੱਪੜੇ ਪਾਉਂਦੇ ਆ ਤੇ ਫਿਰ ਮੈਲੇ ਹੋ ਜਾਂਦੇ ਨੇ, ਪਰ ਉਹਨਾਂ ਕੱਪੜਿਆਂ ਨੂੰ ਫਿਰ ਮੁੜ ਕੇ ਪਾਉਣ ਨੂੰ ਚਿੱਤ ਨਹੀਂ ਕਰਦਾ, ਜੀ ਨਹੀਂ ਕਰਦਾ। ਤੇ ਜਦੋਂ ਕਿਤੇ ਪਾਣੀ ਦੇ ਵਿੱਚ ਫਿਰ ਚੰਗੀ ਤਰ੍ਹਾਂ ਭਿਉਂ ਕੇ ਫਿਰ ਉਹਨਾਂ ਕੱਪੜਿਆਂ ਨੂੰ ਧੋਈਏ, ਫਿਰ ਸਾਫ਼ ਹੋ ਜਾਂਦੇ ਨੇ, ਪਾਉਣ ਜੋਗੇ ਹੋ ਜਾਂਦੇ ਨੇ। ਪਾਣੀ ਤੋਂ ਬਗੈਰ ਕੱਪੜੇ ਨਹੀਂ ਜੇ ਸਾਫ਼ ਹੁੰਦੇ। ਫਿਰ ਕਹਿੰਦੇ ਦੂਜੇ ਨੰਬਰ ਤੇ ਜਿਹੜੇ ਕੇਸ ਬੰਦੇ ਦੀ ਸੁੰਦਰਤਾ ਦਾ ਪ੍ਰਚਾਲਕ ਨੇ, ਪਰ ਇਹਨਾਂ ਨੂੰ ਤੇਲ ਲਾ ਕੇ ਸੁਲਝਾਇਆ ਨਾ ਜਾਵੇ ਨਾ, ਇਹ ਉਲਝੇ ਹੋਏ ਕੇਸ ਬੰਦੇ ਦੀ ਬਦਸੂਰਤੀ ਦਾ ਕਾਰਨ ਬਣ ਜਾਂਦੇ ਨੇ, ਬੜੀ ਡਰਾਉਣੀ ਜਿਹੀ ਸ਼ਕਲ ਬਣ ਜਾਂਦੀ ਹੈ। ਕਹਿੰਦੇ ਤੇਲ ਦੀ ਸੰਗਤ ਮਿਲ ਜਾਏ ਤੇ ਇਹ ਕੇਸ ਸੁਲਝ ਜਾਂਦੇ ਨੇ, ਬੜੇ ਸੋਹਣੇ ਬਣ ਜਾਂਦੇ ਨੇ, ਮਨੁੱਖ ਦਾ ਸਰੂਪ ਬੜਾ ਸੋਹਣਾ ਬਣ ਜਾਂਦਾ ਹੈ। ਕੋਈ ਭਾਂਡਾ ਹੈ ਜਿਹਦੇ ਵਿੱਚ ਰੋਜ਼ਾਨਾ ਵੰਨ ਸੁਵੰਨੇ ਪਦਾਰਥ ਛਕੀਦੇ ਨੇ, ਪਰ ਜੇ ਉਹਨੂੰ ਸਾਫ਼ ਨਾ ਕਰੀਏ ਤੇ ਕਹਿੰਦੇ ਉਹਨਾਂ ਭਾਂਡਿਆਂ ਵਿੱਚ ਕੋਈ ਪਦਾਰਥ ਛਕਣ ਯੋਗ ਨਹੀਂ ਬਣਦਾ। ਜਿਹੜਾ ਸ਼ੀਸ਼ਾ ਮਨੁੱਖ ਨੂੰ ਆਪਣਾ ਚਿਹਰਾ ਦਿਖਾਉਂਦਾ ਹੈ, ਜੇ ਉਸ ਸ਼ੀਸ਼ੇ ਨੂੰ ਸਾਫ਼ ਨਾ ਕੀਤਾ ਜਾਵੇ ਤੇ ਆਪਣਾ ਅਕਸ਼ ਨਹੀਂ ਨਜ਼ਰ ਆਉਂਦਾ। ਪੁਰਾਣੇ ਸਮੇਂ ਤੇ ਆਪਾਂ ਇੱਕ ਲਾਲਟੈਨ ਦਾ ਵੀ ਦੀਵਾ ਜਦੋਂ ਬਾਲਦੇ ਸੀ ਤੇ ਉਹ ਲਾਲਟੈਨ ਦਾ ਇੱਕ ਸ਼ੀਸ਼ਾ ਹੁੰਦਾ ਸੀ, ਉਸ ਸ਼ੀਸ਼ੇ ਤੇ ਕਾਲਖ ਜੰਮ ਜਾਂਦੀ ਸੀ। ਜੇ ਰੋਜ਼ ਉਸ ਕਾਲਖ ਨੂੰ ਸਾਫ਼ ਨਾ ਕੀਤਾ ਜਾਵੇ ਸਾਧ ਸੰਗਤ, ਉਹ ਕਾਲਖ ਇੰਨੀ ਵੱਧ ਜਾਂਦੀ ਸੀ ਕਿ ਅੰਦਰ ਦੀ ਜਿਹੜੀ ਜੋਤ ਹੈ, ਰੋਸ਼ਨੀ ਹੈ, ਬਾਹਰ ਨਹੀਂ ਸੀ ਨਿਕਲਦੀ।
ਕਹਿੰਦੇ ਇਸੇ ਤਰੀਕੇ ਦੇ ਨਾਲ ਭਾਈ ਗੁਰਦਾਸ ਜੀ ਬੜੇ ਪਿਆਰੇ ਬਚਨ ਕਹਿੰਦੇ ਨੇ, ਜੈਸੇ ਜਲ ਧੋਏ ਬਿਨ ਅੰਬਰ ਮਲੀਨ ਹੋਤ, ਪਾਣੀ ਨਾਲ ਧੋਣ ਤੋਂ ਬਗੈਰ ਕੱਪੜੇ ਗੰਦੇ ਹੁੰਦੇ ਨੇ। ਜੈਸੇ ਜਲ ਧੋਏ ਬਿਨ ਅੰਬਰ ਮਲੀਨ ਹੋਤ, ਬਿਨ ਤੇਲ ਮੇਲੇ ਜੈਸੇ ਕੇਸ ਹੂੰ ਭਿਆਨ ਹੈ। ਜੈਸੇ ਬਿਨ ਮਾਂਜੈ ਦਰਪਨ ਜੋਤਹੀਨ ਹੋਤ, ਬਰਖਾ ਬਿਹੂਨ ਜੈਸੇ ਖੇਤ ਮੈਂ ਨਾ ਧਾਨ ਹੈ। ਖੇਤਾਂ ਵਿੱਚੋਂ ਬਰਖਾ ਤੋਂ ਬਗੈਰ ਅੰਨ ਤਾਂ ਨਹੀਂ ਜੇ ਪੈਦਾ ਹੁੰਦਾ। ਜੈਸੇ ਬਿਨ ਦੀਪਕ, ਪੰਜਵੀਂ ਉਦਾਹਰਣ ਦਿੰਦੇ ਨੇ ਕਿ ਘਰ ਦੇ ਵਿੱਚ ਦੀਵਾ ਨਾ ਬਲਦਾ ਹੋਵੇ ਨਾ, ਤੇ ਘਰ 'ਚ ਹਨੇਰਾ ਹੈ ਤੇ ਹਨੇਰੇ ਵਿੱਚ ਕਿਸੇ ਦਾ ਵੜਨ ਨੂੰ ਜੀ ਨਹੀਂ ਕਰਦਾ। ਜਿਹੜਾ ਘਰ ਬੜਾ ਚੰਗਾ ਲੱਗਦਾ ਹੈ, ਬੜਾ ਸੋਹਣਾ ਲੱਗਦਾ ਹੈ, ਪਰ ਹਨੇਰੇ ਵਿੱਚ ਉਹ ਘਰ ਵੀ ਚੰਗਾ ਨਹੀਂ ਲੱਗਦਾ। ਜੈਸੇ ਬਿਨ ਦੀਪਕ ਭੌਨ ਅੰਧਕਾਰ ਹੋਤ, ਤੇ ਸਬਜ਼ੀ ਕਿੰਨੀ ਵੀ ਸਵਾਦ ਬਣਾਈ ਹੋਵੇ ਨਾ, ਉਸ ਸਬਜ਼ੀ ਵਿੱਚ ਜੇ ਲੂਣ ਨਾ ਪਾਇਆ ਜਾਵੇ, ਘਿਓ ਨਾ ਪਾਇਆ ਜਾਵੇ, ਮਰਿਆਦਾ ਦੇ ਅਨੁਸਾਰ ਲੂਣ ਵੀ ਜ਼ਰੂਰੀ ਹੈ, ਘਿਓ ਵੀ ਜ਼ਰੂਰੀ ਹੈ। ਤੇ ਕਹਿੰਦੇ ਕਿੰਨੀ ਵੀ ਵਧੀਆ ਸਬਜ਼ੀ ਹੋਵੇ, ਲੂਣ ਤੋਂ ਘਿਓ ਤੋਂ ਬਗੈਰ ਸਵਾਦ ਨਹੀਂ ਲੱਗਦੀ। ਜੈਸੇ ਬਿਨ ਦੀਪਕ ਭੌਨ ਅੰਧਕਾਰ ਹੋਤ, ਲੋਨੋ ਘ੍ਰਿਤ ਬਿਨ ਜੈਸੇ ਭੋਜਨ ਸਮਾਨ ਹੈ। ਕਹਿੰਦੇ ਤੈਸੇ ਬਿਨ ਸਾਧ ਸੰਗਤ, ਗੁਰੂ ਕੀ ਸੰਗਤ ਤੋਂ ਬਗੈਰ ਜਨਮ ਮਰਨ ਦੁੱਖ ਮਿਟਤ ਨਾ ਭੈ ਭਰਮ ਬਿਨ ਗੁਰ ਗਿਆਨ ਹੈ। ਕਈ ਪ੍ਰਕਾਰ ਦੇ ਦੁੱਖ ਜੀਵਨ ਦੇ ਵਿੱਚ ਚੰਬੜੇ ਰਹਿੰਦੇ ਨੇ, ਗੁਰੂ ਤੋਂ ਬਗੈਰ ਇਹ ਦੁੱਖ ਨਹੀਂ ਦੂਰ ਹੁੰਦੇ। ਇਹਨਾਂ ਦੁੱਖਾਂ ਦਾ ਅਸਲ ਕਾਰਨ ਕੀ ਹੈ? ਮਹਾਰਾਜ ਸਤਿਗੁਰਾਂ ਦੀ ਪਾਵਨ ਬਾਣੀ ਪੜ੍ਹੀਏ, ਸਤਿਗੁਰੂ ਸਮਝਾਉਂਦੇ ਨੇ ਕਿ ਜਿੰਨੀ ਦੇਰ ਤੱਕ ਮਨੁੱਖ ਸੰਸਾਰ ਵਿੱਚ ਆ ਕੇ ਰੱਬ ਦੇ ਹੁਕਮ ਨੂੰ ਨਹੀਂ ਸਮਝਦਾ ਨਾ, ਅਸਲ ਦੇ ਵਿੱਚ ਓਨੀ ਦੇਰ ਤੱਕ ਬੰਦਾ ਦੁਖੀ ਹੈ। ਤੇ ਜਦੋਂ ਗੁਰੂ ਨੂੰ ਮਿਲ ਕੇ ਉਸ ਰੱਬੀ ਹੁਕਮ ਨੂੰ ਸਮਝ ਲੈਂਦਾ ਹੈ, ਇਹਦੇ ਜੀਵਨ ਵਿੱਚ ਸੁੱਖ, ਆਨੰਦ ਤੇ ਖੇੜੇ ਆਉਣ ਲੱਗ ਪੈਂਦੇ ਨੇ। ਮਹਾਰਾਜ ਦਾ ਬੜਾ ਪਿਆਰਾ ਬਚਨ ਹੈ, ਜਬ ਲਗ ਹੁਕਮ ਨਾ ਬੂਝਤਾ। ਧਿਆਨ ਨਾਲ ਸੁਣਿਓ ਜੀ, ਜਬ ਲਗ ਹੁਕਮ ਨਾ ਬੂਝਤਾ ਤਬ ਹੀ ਲਉ ਦੁਖੀਆ, ਗੁਰ ਮਿਲ ਹੁਕਮ ਪਛਾਣਿਆ। ਜਦ ਤੱਕ ਹੁਕਮ ਨਹੀਂ ਸੀ ਪਛਾਣਿਆ ਦੁਖੀ ਹੈ, ਹੁਕਮ ਤੋਂ ਟੁੱਟਿਆ ਸੀ, ਰੱਬੀ ਹੁਕਮ ਦੀ ਸਮਝ ਨਹੀਂ ਸੀ। ਜਿਸ ਹੁਕਮ ਬਾਰੇ ਰੋਜ਼ ਪੜ੍ਹਦੇ ਹਾਂ, ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ, ਉਹ ਹੁਕਮ ਜਿਹਦੇ ਅਨੁਸਾਰ ਸਾਰੀ ਕਾਇਨਾਤ ਚੱਲ ਰਹੀ ਹੈ। ਹੁਕਮੀ ਹੋਵਨ ਆਕਾਰ, ਹੁਕਮ ਨਾ ਕਹਿਆ ਜਾਈ, ਉਹਨੂੰ ਬਿਆਨ ਨਹੀਂ ਕੀਤਾ ਜਾ ਸਕਦਾ, ਉਹਨੂੰ ਬੁੱਝਣਾ ਹੈ। ਤੇ ਜਬ ਲਗ ਹੁਕਮ ਨਾ ਬੂਝਤਾ ਤਬ ਹੀ ਲਉ ਦੁਖੀਆ, ਗੁਰ ਮਿਲ ਹੁਕਮ ਪਛਾਣਿਆ। ਜਦੋਂ ਗੁਰੂ ਨੂੰ ਮਿਲਦਾ ਹੈ ਉਸ ਹੁਕਮ ਦੀ ਸਮਝ ਆਉਂਦੀ ਹੈ। ਗੁਰ ਮਿਲ ਹੁਕਮ ਪਛਾਣਿਆ ਤਬ ਹੀ ਤੇ ਸੁਖੀਆ। ਅਸਲ ਵਿੱਚ ਹੁਕਮ ਅਨੁਸਾਰ ਚੱਲਿਆ ਜੀਵਨ ਵਿੱਚ ਸੁੱਖ ਤੇ ਆਨੰਦ ਹੈ। ਹਰ ਚੀਜ਼ ਵਿੱਚ ਮਹਾਰਾਜ ਦਾ ਹੁਕਮ। ਗੁਰੂ ਨੂੰ ਮਿਲ ਕੇ ਸਿੱਖ ਨੂੰ ਸਮਝ ਆਉਂਦੀ ਹੈ ਕਿ ਇਹ ਸਰੀਰ ਕਾਹਦੇ ਵਾਸਤੇ ਮਿਲਿਆ, ਇਹ ਕੀਮਤੀ ਜੀਵਨ ਮਿਲਿਆ ਹੈ। ਇਹ ਏਡਾ ਕੀਮਤੀ ਹੈ ਕਿ ਇੱਕ ਇੱਕ ਸਵਾਸ ਇੰਨਾ ਅਮੋਲਕ ਹੈ ਕਿ ਰੈਣ ਗਵਾਈ ਸੋਏ ਕੈ ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ, ਕੌਡੀ ਬਦਲੇ ਜਾਏ। ਭਲਿਆ ਕੌਡੀਆਂ ਦੇ ਬਦਲੇ ਜ਼ਿੰਦਗੀ ਜਾ ਰਹੀ ਹੈ। ਏਡੀ ਕੀਮਤੀ ਪੂੰਜੀ ਲੈ ਕੇ ਆਇਆ। ਅੱਜ ਲੱਖਾਂ ਕਰੋੜਾਂ ਰੁਪਈਏ ਲੈ ਕੇ ਕੋਈ ਡਾਕਟਰ ਦੇ ਮਗਰ ਪਹੁੰਚ ਜਾਵੇ, ਉਹ ਸਰੀਰ ਦੇ ਅੰਗ ਵੀ ਬਦਲ ਸਕਦਾ ਹੈ, ਸਭ ਕੁਝ ਕਰ ਸਕਦਾ ਹੈ, ਪਰ ਜਦੋਂ ਜੀਵਨ ਦੇ ਵਿੱਚ ਇਹ ਸਵਾਸ, ਇਹਦੀ ਪੂੰਜੀ ਸਮਾਪਤ ਹੋ ਜੇ ਨਾ, ਫਿਰ ਦੁਨੀਆ ਦਾ ਕੋਈ ਡਾਕਟਰ ਨਹੀਂ ਕਿ ਇਹ ਸਵਾਸ ਜਿਹੜੇ ਨੇ ਇਹ ਵਧਾ ਸਕਦਾ ਹੋਵੇ। ਇਹ ਕੀਮਤੀ ਪੂੰਜੀ ਹੈ। ਤੇ ਸਤਿਗੁਰੂ ਪਾਤਸ਼ਾਹ ਸਮਝਾਉਂਦੇ ਨੇ, ਭਲਿਆ ਕਿਤੇ ਐਸਾ ਨਾ ਹੋਵੇ ਸੰਸਾਰ ਦੇ ਅੰਦਰ ਤੋ ਇਹ ਜੀਵਨ ਦੀ ਕੀਮਤੀ ਸਵਾਸਾਂ ਰੂਪੀ ਪੂੰਜੀ ਕਿਤੇ ਵਿਕਾਰਾਂ ਦੇ ਕੋਲੋਂ, ਇਹਨਾਂ ਠੱਗਾਂ ਦੇ ਕੋਲੋਂ ਠੱਗੀ ਮਾਰਨ ਕਰਕੇ ਕਿਤੇ ਇਹ ਜੀਵਨ ਦੀ ਪੂੰਜੀ ਗਵਾ ਬੈਠੇ। ਇਸ ਕਰਕੇ ਇੱਕ ਇੱਕ ਸਵਾਸ ਬੜਾ ਅਮੋਲਕ ਹੈ, ਕਿਤੇ ਸਵਾਸ ਵੀ ਤੇਰਾ ਵਿਅਰਥ ਨਾ ਚਲੇ ਜਾਏ। ਤਾਂ ਮਹਾਰਾਜ ਸਮਝਾਉਂਦੇ ਨੇ, ਸਾਸ ਸਾਸ ਸਿਮਰੋ ਗੋਬਿੰਦ। ਜਦੋਂ ਗੁਰੂ ਨੂੰ ਕੋਈ ਮਿਲਦਾ, ਉਹਨੂੰ ਸਮਝ ਆਉਂਦੀ ਹੈ ਕਿ ਇੱਕ ਸਵਾਸ ਬੜਾ ਅਮੋਲਕ ਹੈ। ਤੇ ਫਿਰ ਸਤਿਗੁਰੂ ਕਹਿੰਦੇ, ਫਿਰ ਜਿਨ ਕੋ ਸਤਿਗੁਰ ਭੇਟਿਆ ਸੇ ਹਰ ਕੀਰਤ ਸਦਾ ਕਮਾਹੇ। ਉਹ ਦਿਨ ਰਾਤ ਰੱਬ ਦੀਆਂ ਹੀ ਸਿਫਤਾਂ ਕਰਦੇ ਐ। ਉਹ ਤੁਰਦੇ ਫਿਰਦੇ, ਉੱਠਦੇ ਬਹਿੰਦੇ, ਮਹਾਰਾਜ ਕਹਿੰਦੇ ਉੱਠਤ ਬੈਠਤ ਸੋਵਤ ਧਿਆਈਐ, ਮਾਰਗ ਚਲਤ ਹਰੇ ਹਰ ਗਾਈਐ। ਉਹ ਸਿਫਤਾਂ ਕਰਦੇ ਜਿਹਨੂੰ ਸਮਝ ਆ ਜੇ ਗੁਰੂ ਕੋਲੋਂ ਮਿਲ ਕੇ ਇਹ ਜੀਵਨ ਬੜਾ ਅਮੋਲਕ ਹੈ, ਇਹ ਸਵਾਸ ਬੜੇ ਅਮੋਲਕ ਨੇ, ਇਹ ਸਵਾਸ ਲੇਖੇ ਵਿੱਚ ਲਾਉਣੇ ਨੇ। ਤੇ ਫਿਰ ਉਹ ਆਪਣੇ ਸਵਾਸਾਂ ਦੀ ਪੂੰਜੀ ਨੂੰ ਵਿਅਰਥ ਨਹੀਂ ਗਵਾਉਂਦਾ ਹੈ। ਜਿਹਨੂੰ ਗੁਰੂ ਮਿਲ ਪਏ, ਉਹ ਫਿਰ ਦਿਨ ਰਾਤ ਸੌਂਦੇ ਵਾਹ ਵਾਹ ਉਚਰੈ, ਉੱਠਦੇ ਵੀ ਵਾਹ ਕਰੇਨ, ਉਹ ਰੱਬ ਦੀਆਂ ਸਿਫਤਾਂ ਕਰਦੇ ਹਨ।